ਇਹ ਨਹੀਂ ਪੋਰਟਫੋਲੀ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ ਉਹ ਸਾਰੇ ਸਿਆਣੇ ਆ ਉਸ ਤੈਨੂੰ ਸਮਝਦੇ ਜਦੋਂ ਪੋਰਸ ਆਉਂਦੀ ਆ ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਪੜ ਸਕਦੇ ਆ ਆਪਣੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ ਤੇ ਜਿਹੜਾ ਬੰਦਾ ਚਾਹੁੰਦਾ ਕਿ ਅਸੀਂ ਲੜਨਾ ਤੇ ਅਸੀਂ ਆਪਣੇ ਬੱਚਿਆਂ ਦਾ ਨੁਕਸਾਨ ਕਰਨਾ ਉਹ ਗੱਲ ਵੱਖਰੀ ਆ ਇਸ ਕਰਕੇ ਮੇਰੀ ਤੁਹਾਡੇ ਕੋਲੇ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਆ ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ ਤੁਹਾਡੇ ਸਾਰਿਆਂ ਲਈ ਬੇਨਤੀ ਹੈ ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ 100 1% ਕਲੀਅਰ ਹੋਣਾ ਇਹਦੇ ਚ ਪਿੰਤੂ ਪਿੰਤੂ ਕੁਝ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਹੈ ਫੋਰਸ ਨੂੰ ਟੈਸਟ ਨਾ ਕਰ ਆਪਦੇ ਬੱਚਿਆਂ ਦਾ ਇਮਤਿਹਾਨ ਇੰਨੀ ਜਿਹੜੀ ਆਪਾਂ ਤਿੰਨ ਗੋਣ ਹੈ ਜਿਹੜੀ ਜਿਹੜੇ ਚੱਲੇ ਆ ਸਾਬ ਤੇ ਤੁਹਾਨੂੰ ਭੁਪਿੰਦਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਥੇ ਗਏ ਸੀ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਕੀ ਨਹੀਂ ਹੋਇਆ ਕੀ ਉਹਨਾਂ ਨੇ ਕਿਹਾ ਸੁਣੀ ਹੋਗੀ ਜਾਂ ਹੋਰ ਹੋ ਗਿਆ ਉੱਥੇ ਉਹ ਪਤਾ ਲੱਗਿਆ ਵੀ ਡਿਟੇਨ ਹੋ ਗਏ ਹੁਣ ਤੁਹਾਡੇ ਕੋਲੇ ਬੇਨਤੀ ਹੈ ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਸੀਂ ਅਸੀਂ ਬਿਲਕੁਲ ਸਤਕਾਰ ਨਾਲ ਦੋ ਹੀ ਗੱਲਾਂ ਤੁਹਾਡੇ ਕੋਲੇ ਆਪਾਂ ਇੱਥੇ 3000 ਤੋਂ ਵੱਧ ਪੋਸਟ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ ਆਪਾਂ ਉਸ ਗੱਲ ਸੁਣੀ ਕਰਨਾ ਸਾਰੇ ਮੁੰਡਿਆਂ ਨੂੰ ਹੁਕਮ ਹੈ ਇਹ ਸਾਡੇ ਬਾਪੂ ਹੈ ਸਾਡੇ ਪਿੰਡਾਂ ਤੋਂ ਆਏ ਆ ਅਸੀਂ ਕਿਸਾਨਾਂ ਦੇ ਪੁੱਤਾਂ ਸਾਡੇ ਬਾਪੂ ਵਹੀ ਕਰਦੇ ਆ ਪਰ ਜੇ ਤੁਸੀਂ ਆਪੇ ਇਸ ਗੱਲ ਨਾਲ ਸਾਡੇ ਬੱਚਿਆਂ ਨਾਲ ਮਿਸਪੇਵ ਕਰੋਗੇ ਤੇ ਜੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ 'ਚ ਪਾਓਗੇ ਇਸ ਗੱਲ ਲਈ ਵੀ ਉਹਨੂੰ ਮਿਸਪੇਪ ਸਾਡੇ ਬੰਦੇ ਨੇ ਕਿਸੇ ਨੇ ਤੁਹਾਡੇ ਨਾਲ ਕੋਈ ਨਹੀਂ ਕਹਿਣਾ ਕਿਸੇ ਨੇ ਤੁਹਾਡੇ ਨਾਲ ਤੱਕਾ ਨਹੀਂ ਕਰਨਾ ਕਿਸੇ ਨੇ ਗਾਲ ਨਹੀਂ ਕਢਣੀ ਬਾਪੂ ਜੀ ਦੋ ਤਰੀਕੇ ਆ ਹੁਣ ਇਹਦੇ ਉਹ ਐਨੇ ਚਿਰ ਤੋਂ ਤੁਸੀਂ ਸਾਡੇ ਨਾਲ ਬੈਠੇ ਹੋ ਤੁਹਾਨੂੰ ਸਤਿਕਾਰ ਤੁਹਾਡਾ ਜੋ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ ਉਹ ਅਸੀਂ ਕਰਦੇ ਰਿਹਾ ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਸਰ ਦੇ ਨਾਲ ਕਿਸੇ ਦੇ ਨਾਲ ਵੀ ਤੁਹਾਡਾ ਕੋਈ ਅਲੰਬਾ ਨਹੀਂ ਪਹਿਲਾਂ ਦੱਸੋ ਸਾਡੇ ਨਾਲ ਕੋਈ ਅਲੰਬਾ ਰਿਹਾ ਪਿਛਲੇ ਟਾਈਮ ਦੇ ਵਿੱਚ ਨਹੀਂ ਰਿਹਾ ਨਾ ਇਹ ਗੱਲ ਮੰਨਦੇ ਹੋ ਤੁਹਾਨੂੰ ਇੱਜ਼ਤ ਨਾਲ ਤੁਹਾਨੂੰ ਆਪਦੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਕਾਰ ਕਰਕੇ ਬਿਲਕੁਲ ਹੋ ਕਰ ਦੇ ਹੁਣ ਇੱਕ ਇਹ ਫੈਸਲਾ ਹੋ ਗਿਆ ਤੁਹਾਨੂੰ ਬੰਦਾ ਤੁਹਾਡੇ ਵਟੇ ਲੀਡਰ ਹੈ ਜਿਹੜੇ ਢੱਲੇਵਾਲ ਸਾਹਿਬ ਇਹਨਾਂ ਦਾ ਅਸੀਂ ਰੋਜ਼ ਸੁਪਤ ਸੰਿਆਸ ਉਹ ਹਾਲਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਵੀ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ ਪੁੱਛ ਦੱਸ ਸਕਦੇ ਉਹਨਾਂ ਦੀ ਸੇਤ ਨੂੰ ਫਿਕਰ ਲਈਏ